ਆ।
ਠੀਕ ਹੈ।
ਸੱਤ ਸਾਲ ਚ ਟੂਟੀ ਦੀ ਪਾਲਸ ਖਰਾਬ ਹੋ ਗਈ ਤਾਂ ਉਹ ਬਦਲ ਪੀਸ ਟੂ ਪੀਸ ਬਦਲ ਕੇ ਦੇਵਾਂਗੇ।
ਹਾਂਜੀ।
ਕਿ ਜਿਹੜਾ ਸਾਡੀ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ ਜਿੰਨਾ ਟੋਟਲ ਬਿੱਲ ਬਣ ਗਿਆ, ਟੋਟਲ ਬਿੱਲ ਤੇ ਦਸ ਪਰਸੈਂਟ ਲੈਸ ਵੀ ਦੇਵਾਂਗੇ।
ਹਾਂਜੀ, ਤੇ ਚੀਜ਼ ਦੇ ਵਿੱਚ ਕੋਈ ਕੰਪਲੇਂਟ ਆਉਂਦੀ ਆ ਤਾਂ ਉਹਦੀ ਸੁਣਵਾਈ ਦਾ ਕਿਵੇਂ ਹੈ ਜੀ ਆਪਣੇ?
ਹਾਂਜੀ, ਉਹਦੀ ਸੁਣਵਾਈ ਬਾਈ ਆਪਾਂ ਜੇ ਮੰਨ ਲਾ ਕੋਈ ਵੀ ਦਿੱਕਤ ਆਉਂਦੀ ਆ, ਪੂਰੀ ਪੇਮੈਂਟ ਵਾਪਸ ਦੇਵਾਂਗੇ ਅਗਲੇ ਨੂੰ।
ਠੀਕ ਹੈ। ਜੇ ਮੰਨ ਕੇ ਚਲੋ ਜਿਵੇਂ ਬੰਦਾ ਕੋਈ ਆ ਪੀਸ ਲੈ ਗਿਆ, ਪੀਸ ਦੇ ਵਿੱਚ ਕੋਈ ਕੰਪਲੇਂਟ ਆ ਗਈ ਤਾਂ ਪੀਸ ਵਾਪਸ ਹੋ ਕੇ ਨਵਾਂ ਮਿਲੂ।
ਹਾਂ, ਪੀਸ ਵਾਪਸ ਕਰਕੇ ਚੇਂਜ ਕਰਕੇ ਦੇਵਾਂਗੇ ਆਪਾਂ।
ਠੀਕ ਹੈ।
ਵਾਲੀ ਟੈਂਕੀ ਦੀ ਵੀ ਆਪਣੇ ਕੋਲੇ ਪੰਜ ਸਾਲ ਦੀ ਫੁੱਲ ਗਰੰਟੀ ਆ।
ਠੀਕ ਹੈ।
ਜੇ ਮੰਨ ਲਾ ਅਗਲੇ ਦੇ ਕੋਈ ਵੀ ਟੈਂਕੀ ਮੰਨ ਲਾ ਕੋਈ ਲੀਕ ਸ਼ੀਕ ਕਰਦੀ ਹੈ ਜਾਂ ਕੁਝ ਵੀ ਹੁੰਦੀ ਆ, ਬਸ ਆਏ ਨਹੀਂ ਅਗਲੇ ਨੂੰ ਕਹਿਣਾ ਵੀ ਕੰਪਨੀ ਵਾਲੇ ਆਉਣਗੇ, ਬਸ ਪਹਿਲੀ ਧਰ ਜੋ ਨਵੀਂ ਲੈ ਜਾਓ।
ਠੀਕ ਹੈ। ਪਾਣੀ ਵਾਲੀ ਟੈਂਕੀ ਆ ਆਪਣੇ ਕੋਲ ਕਿੰਨੇ ਲੇਅਰਾਂ ਚ ਹੁੰਦੀ ਹੈ ਜੀ?
ਆਪਣੇ ਕੋਲੇ ਤਿੰਨ ਲੇਅਰਾਂ 'ਚ, ਪੰਜ ਲੇਅਰਾਂ 'ਚ, ਛੇ ਲੇਅਰ 'ਚ ਸਾਰੀਆਂ ਮਿਲ ਜਾਂਦੀਆਂ।
ਠੀਕ ਹੈ। ਜੇ ਕੋਈ ਇੱਕ ਪੀਸ ਵੀ ਬਚਦਾ ਤਾਂ ਉਹਦੀ ਵਾਪਸੀ ਤੁਹਾਡੀ ਉਨੇ ਰੇਟ ਦੇ ਵਿੱਚ ਹੋਊ ਜਿੰਨੇ ਚ ਤੁਸੀਂ ਲੈ ਕੇ ਜਾਓ। ਹਾਂਜੀ।
ਅਸੀਂ ਕਹਿੰਦੇ ਜੇ ਛੇ ਇੰਚ ਦਾ ਪਾਈਪ ਵੀ ਬਚ ਗਿਆ, ਛੇ ਇੰਚ ਦਾ ਪਾਈਪ ਵੀ ਵਾਪਸ ਹੋ।
ਲੈ ਜੀ। ਹਾਂਜੀ।
ਕਿਸੇ ਨੇ ਮੋਟਰ ਡੂੰਘੀ ਕਰਨੀ ਆ, ਉਹਦੀਆਂ ਪਾਈਪਾਂ ਵੀ ਹੈਗੀਆਂ, ਮੋਟਰਾਂ ਦੀਆਂ ਤਾਰਾਂ ਵੀ ਆ ਆਪਣੇ ਕੋਲੇ।
ਹਾਂਜੀ। ਠੀਕ ਹੈ।
ਬਾਕੀ ਜਿਵੇਂ ਆਪਾਂ ਨੂੰ ਰੂਟੀਨ ਵਰਕ ਪਿੰਡਾਂ ਦੇ ਵਿੱਚ ਕੋਈ ਮੱਝਾਂ ਵਾਲੇ ਸੰਗਲਾਂ ਦੀ ਲੋੜ ਪੈ ਗਈ, ਮੱਝਾਂ ਬੰਨਣ ਵਾਲੇ ਕੁੰਡਿਆਂ ਦੀ ਲੋੜ ਪੈ ਗਈ, ਉਹ ਵੀ ਅਸੀਂ ਦਿੰਦੇ ਆ।
ਠੀਕ ਹੈ।
ਸਭ ਕੁਝ, ਸਾਰਾ ਕੁਛ ਹੀ ਇੱਕ ਜਗ੍ਹਾ ਤੇ ਆਪਾਂ ਲੈ ਆਂਦਾ।
ਠੀਕ ਹੈ, ਸਾਰਾ ਕੁਝ ਹੀ ਮਿਲ ਜਾਂਦਾ। ਠੀਕ ਹੈ। ਸਤਿ ਸ਼੍ਰੀ ਅਕਾਲ ਦੋਸਤੋ ਦੋਸਤੋ ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦੇ। ਤੇ ਆਪਾਂ ਮਿੱਤਰੋ ਖੜੇ ਆ ਪੱਖੋ ਕੈਂਚੀਆਂ ਤੇ। ਇੱਕ ਵਾਰ ਇੱਧਰ ਮਾਰਦੀ ਕੈਮਰਾ, ਪੱਖੋ ਕੈਂਚੀਆਂ ਤਪਾ ਰੋਡ ਪੱਟੀ ਹੱਡੀਆਂ ਵਾਲੇ ਦੇ ਸਾਹਮਣੇ ਵੀਰਾਂ ਦੀ ਮਿੱਤਰੋ ਸ਼ਾਪ ਆ ਗਈ ਤੇ ਬਾਹਲਾ ਘੈਂਟ ਤੇ ਕੁਆਲਿਟੀ ਦਾ ਸਮਾਨ ਮਿਲਦਾ। ਜਿਵੇਂ ਕਹਦੀਏ ਜਦੋਂ ਬੰਦੇ ਨੇ ਘਰ ਖੜਾ ਕਰ ਲਿਆ, ਮਿਸਤਰੀ ਦਾ ਕੰਮ ਨਿਬੜ ਗਿਆ ਜਿਹੜਾ, ਉਦੋਂ ਬਾਅਦ ਦੇ ਵਿੱਚ ਕੰਮ ਚੱਲਦਾਗਾ ਤੇ ਉਹ ਸਾਰੇ ਕੰਮ ਵਾਲਾ ਸਮਾਨ ਆ ਜਿਹੜਾ ਤੁਹਾਨੂੰ ਇੱਥੋਂ ਮਿਲ ਜੂਗਾ ਤੇ ਪੂਰੇ ਭਾਅ ਨਾਲ ਮਿਲ ਜੂ ਤੇ ਵਧੀਆ ਕੁਆਲਿਟੀ ਦਾ ਮਿਲ ਜੂ। ਤੇ ਆਪਾਂ ਖੜੇ ਆ ਮਿੱਤਰੋ ਸ੍ਰੀ ਕ੍ਰਿਸ਼ਨਾ ਟਰੇਡਰਸ ਵੀਰਾਂ ਦੀ ਸ਼ਾਪ ਆ ਤੇ ਸਾਰੀ ਗੱਲਬਾਤ ਬਾਈਆਂ ਨਾਲ ਕਰਵਾਵਾਂਗੇ ਅੰਦਰ ਜਾ ਕੇ ਵੀ ਕਿਹੜੀ ਕਿਹੜੀ ਵੈਰਾਈਟੀ ਵੀਰਾਂ ਕੋਲ ਉਪਲਬਧ ਆ। ਆਜੋ ਕਰਾਉਣੇ ਆ ਗੱਲਬਾਤ ਵੀਰਾਂ ਨਾਲ। ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਵਾਗਤ ਆ ਜੀ ਆਪਣੇ ਫੇਸਬੁੱਕ ਪੇਜ ਤੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਆਪਾਂ ਹੁਣ ਸ਼ੁਰੂ ਦੇ ਵਿੱਚ ਸਟਾਰਟ ਇੱਥੋਂ ਕਰਕੇ ਆਏ ਆ ਗੱਲਬਾਤ ਵੀ ਜਦੋਂ ਮਿਸਤਰੀ ਦਾ ਕੰਮ ਜਾਂ ਨਿਬੜ ਜਾਂਦਾ ਤੇ ਉਦੋਂ ਬਾਅਦ ਦੇ ਵਿੱਚ ਜਿਹੜੇ ਮਟੀਰੀਅਲ ਦੀ ਲੋੜ ਪੈਂਦੀ ਆ ਆਪਾਂ ਨੂੰ ਘਰ ਨੂੰ ਕੰਪਲੀਟ ਕਰਨ ਵਾਸਤੇ, ਤੇ ਉਹ ਸਾਰਾ ਆਪਾਂ ਨੂੰ ਇਸੇ ਥਾਂ ਤੋਂ ਮਿਲ ਜੂ, ਇੱਕ ਜਗ੍ਹਾ ਤੋਂ, ਤੇ ਮਿਲੂ ਵੀ ਪੂਰਾ ਕੁਆਲਿਟੀ ਦਾ।
ਹਾਂਜੀ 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 ਇੱਥੋਂ ਹੀ ਮਿਲ ਜਾਂਦਾ ਵੀਰ। ਹਾਂਜੀ ਹਾਂਜੀ, ਪੂਰੀ ਕੁਆਲਿਟੀ ਦਾ ਸਾਰਾ ਕੰਪਨੀਆਂ ਦਾ ਹੀ ਹੁੰਦਾ ਆਪਣੇ ਕੋਲੇ।
ਠੀਕ ਹੈ। ਠੀਕ ਹੈ ਜੀ।
ਸਾਰੇ ਆਪਾਂ ਟੋਟਲ ਵਧੀਆ ਬ੍ਰਾਂਡ ਹੀ, ਜਿਵੇਂ ਸੁਪਰੀਮ ਹੋ ਗਿਆ, ਆਸ਼ੀਰਵਾਦ ਹੋ ਗਿਆ, ਜਿੰਦਲ ਕੰਪਨੀ ਦੇ ਬ੍ਰਾਂਡ ਹੋ ਗਏ, ਪੇਂਟ ਦੇ ਵਿੱਚ ਜਿਵੇਂ ਨੈਰੋਲੈਕ ਹੋ ਗਿਆ, ਏਸ਼ੀਅਨ ਹੋ ਗਿਆ, ਬਰਜਰ ਹੋ ਗਿਆ, ਮਤਲਬ ਆਲਮੋਸਟ ਸਾਰੀਆਂ ਬ੍ਰਾਂਡਡ ਕੰਪਨੀਆਂ ਦਾ ਆਪਾਂ ਬ੍ਰਾਂਡ ਰੱਖਦੇ ਹਾਂ।
ਹਾਂਜੀ। ਹਾਂਜੀ। ਠੀਕ ਹੈ। ਠੀਕ ਹੈ, ਸਾਰਾ ਸਮਾਨ ਹੀ ਮਿਲ ਜਾਂਦਾ।
ਹਾਂਜੀ ਹਾਂਜੀ ਬਾਈ।
ਤੇ ਇੱਕ ਵਾਰ ਆਪਣੀ ਲੋਕੇਸ਼ਨ ਬੋਲਿਓ ਜੀ, ਆਪਾਂ ਇਸ ਵਾਰ ਬੈਠੇ ਕਿੱਥੇ ਆ?
ਲੋਕੇਸ਼ਨ,
ਇੱਕ ਵਾਰ ਮੈਂ ਤਾਂ ਦੱਸੀ ਤਾਂ ਵੀ ਹੱਡੀਆਂ ਵਾਲਾ ਭੱਟੀ ਆ ਮਸ਼ਹੂਰ ਕੈਂਚੀਆਂ ਦੇ ਸਾਡੇ ਹਨਾ, ਤੇ ਉਹਦੇ ਜਮਾ ਸਾਹਮਣੇ ਬਾਂਗਾਂ ਦੀ ਸ਼ਾਪ ਆ।
ਹਾਂਜੀ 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 ਹਾਂਜੀ
ਤੇ ਇੱਧਰਲੀ ਸਾਈਡ ਪਾਈਪਾਂ ਹੀ ਪਈਆਂ ਹਨਾ ਆਪਣੇ, ਫੀਟਿੰਗ ਵਾਲਾ ਸਮਾਨ ਵੀ ਸਾਰਾ ਮਿਲਦਾ।
ਹਾਂਜੀ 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 ਹਾਂਜੀ।
ਤੇ ਇਹ ਸਾਰਾ ਕੁਆਲਿਟੀ ਦਾ ਹੋਊਗਾ?
ਸਾਰਾ ਬਾਈ, ਜਿਵੇਂ ਆ ਦੇਖੋ ਤੁਹਾਡੇ ਸਾਹਮਣੇ ਆ ਨਾ, ਸੁਪਰੀਮ ਕੰਪਨੀ ਹੋ ਗਈ, ਜਿੰਦਲ ਹੋ ਗਈ ਹਨਾ, ਫਿਨੋਲੈਕਸ ਕੰਪਨੀ ਹੋ ਗਈ, ਸਾਰਾ ਮਤਲਬ ਵਧੀਆ ਬ੍ਰਾਂਡ ਹੀ ਨੇ ਸਾਰੇ ਆਪਣੇ ਕੋਲੇ।
ਹਾਂਜੀ, ਠੀਕ ਹੈ।
ਨੌਨ ਬ੍ਰਾਂਡ ਆਪਾਂ ਕੋਈ ਸਮਾਨ ਨਹੀਂ ਰੱਖਦੇ।
ਹਾਂਜੀ, ਠੀਕ ਹੈ। ਕਿਉਂਕਿ ਬਾਈ ਨਾਲ ਪਹਿਲਾਂ ਗੱਲਬਾਤ ਕੀਤੀ ਸੀ, ਬਾਈ ਕਹਿੰਦਾ ਵੀ ਜਦੋਂ ਬੰਦਾ ਘਰ ਪਾਉਂਦਾ ਤੇ ਪਾਉਂਦਾ ਬੰਦਾ ਮਸਾਂ ਹੀ ਆ ਹਨਾ, ਉਦੋਂ ਬਾਅਦ ਚ ਜਿਵੇਂ ਕਿਹਾ ਫੀਟਿੰਗ ਵਾਲਾ ਸਮਾਨ ਆ, ਕੇਰਾਂ ਲਾ ਕੇ ਦੁਬਾਰੇ ਬੰਦੇ ਨੇ ਆਉਂਦਾ, ਲੋੜ ਨਾ ਪਵੇ ਦਸ ਬਾਰਾਂ ਸਾਲ।
ਹਾਂਜੀ ਹਾਂਜੀ। ਹਾਂ, ਗਾਰੰਟੀ ਵਾਲਾ ਕੰਮ ਆ ਆਪਣੇ ਕੋਲੇ।
ਠੀਕ ਹੈ।
ਹਾਂਜੀ ਹਾਂਜੀ।
ਤੇ ਉਵੇਂ ਪੇਂਟ ਆ, ਪੇਂਟ 'ਚ ਆਪਣੇ ਕੋਲ ਕਿਹੜੀਆਂ ਕਿਹੜੀਆਂ ਵੈਰਾਈਟੀਆਂ ਮਿਲ ਜਾਂਦੀਆਂ ਨੇ ਜੀ?
ਉਵੇਂ ਪੇਂਟ ਆ ਗਿਆ, ਦੇਖੋ। ਆਹ ਦੇਖੋ ਬਾਈ, ਜਿਵੇਂ ਨੈਰੋਲੈਕ ਦਾ ਹੋ ਗਿਆ ਹਨਾ, ਏਸ਼ੀਅਨ ਦਾ ਹੋ ਗਿਆ, ਸੂਰੀਆ ਦਾ ਹੋ ਗਿਆ, ਸਾਰਾ ਮਤਲਬ ਤੁਸੀਂ ਹੁਣ ਤੇਰੇ ਸਾਹਮਣੇ ਖਾਨਿਆਂ 'ਚ ਜਾਂ ਇਹ ਨਹੀਂ ਵੀ ਕੋਈ ਵੀ ਦੇਸੀ ਸਮਾਨ ਹੋਊ, ਆਲਤੂ ਫਾਲਤੂ ਹੋਊਗਾ, ਸਾਰਾ ਨੈਰੋਲੈਕ ਵਗੈਰਾ, ਏਸ਼ੀਅਨ, ਬਰਜਰ, ਸਾਰਾ ਬ੍ਰਾਂਡਡ ਕੰਪਨੀਆਂ ਦਾ।
ਹਾਂਜੀ, ਠੀਕ ਹੈ। ਹਾਂਜੀ, ਠੀਕ ਹੈ, ਠੀਕ ਹੈ। ਮਤਲਬ ਲਾਂਭੇ ਵਾਲਾ ਕੰਮ ਹੀ ਨਹੀਂ ਹੈਗਾ ਜਮੇ।
ਲਾਂਭੇ ਵਾਲਾ ਕੋਈ ਕੰਮ ਨਹੀਂ ਹੈਗਾ।
ਠੀਕ ਹੈ।
ਮਤਲਬ ਜਦੋਂ ਗਾਹਕ ਆਊਗਾ, ਗਾਹਕ ਨੂੰ ਮਤਲਬ ਹੋਰ ਕਿਤੇ ਵੀ ਜਾਣ ਦੀ ਲੋੜ ਨਹੀਂ ਹੈਗੀ।
ਹਾਂਜੀ
ਬਾਲ ਪੁੱਟੀ ਦੇ ਵਿੱਚ ਜਿਵੇਂ ਜੇ ਕੇ ਦੀ ਹੋ ਗਈ, ਅਸ਼ੋਕਾ ਦੀ ਹੋ ਗਈ, ਆਰਾ ਲਾਈਟ ਕੰਪਨੀ ਦੀ ਹੋ ਗਈ, ਠੀਕ ਆ।
ਹਾਂਜੀ, ਠੀਕ ਹੈ,
ਟੂਟੀਆਂ ਦੇ ਵਿੱਚ ਜਿਵੇਂ ਹਿੰਦ ਵਿਹਾਰ, ਪੈਰੀ ਵਿਹਾਰ, ਮਤਲਬ ਸਾਰੇ ਗ੍ਰੈਫਟੀ ਵਗੈਰਾ।
ਠੀਕ ਹੈ। ਜਿਵੇਂ ਕਹਿ ਦਈਏ ਜੇ ਆਪਾਂ ਹੁਣ ਪਾਈਪਾਂ ਤੋਂ ਉੱਥੋਂ ਸ਼ੁਰੂ ਕਰਿਆ ਸੀ ਕੰਮ ਪਹਿਲਾਂ, ਜਿਵੇਂ ਬੰਦੇ ਨੇ ਪਾਈਪਾਂ ਪਾ ਲਈਆਂ, ਉਦੋਂ ਬਾਅਦ ਚ ਟੂਟੀਆਂ ਤੇ ਆ ਜਾਂਦੀ ਹੈ ਗੱਲਬਾਤ।
ਹਾਂਜੀ। ਉਦੋਂ ਬਾਅਦ ਟੂਟੀਆਂ ਤੇ ਗੱਲ ਆ ਜਾਂਦੀ ਆ।
ਤੇ ਇਹਦੇ ਚ ਸੰਖਾਂ ਸੁੰਖਾਂ ਚ ਕਿੰਨੀਆਂ ਕੁ ਵੈਰਾਈਟੀਆਂ ਆਉਂਦੀਆਂ ਆਪਣੇ ਕੋਲ?
ਇਹਦੇ ਵਿੱਚ ਆਪਣੇ ਕੋਲ ਸਾਰੇ ਬ੍ਰਾਂਡ ਮਿਲ ਜਾਂਦੇ ਆ, ਜਿਹੜਾ ਮਰਜ਼ੀ ਲੈ ਲਓ, ਇੰਪੋਰਟਡ ਲੈ ਲਓ, ਹਿੰਦ ਵੇਅਰ ਲੈ ਲਓ, ਪੈਰੀ ਵੇਅਰ ਲੈ ਲਓ, ਸਾਰੇ ਵਧੀਆ ਬ੍ਰਾਂਡ ਮਿਲ ਜਾਂਦੇ ਆ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਬਾਕੀ ਮਿੱਤਰੋ ਪੂਰੇ ਘੈਂਟ ਸੰਖਾ ਵੀਰ ਕੋਲ ਦੇਖ ਸਕਦੇ ਹੋ। ਤੇ ਅੱਜ ਕੱਲ ਦਾ ਜਿਵੇਂ ਕਿਤੇ ਖਾਣੇ ਵਾਲੇ ਆਉਣ ਲੱਗੇ ਹਨਾ, ਤੌਲੀਆ ਵੀ ਬੰਦਾ ਥੱਲੀ ਸਾਂਭ ਲੈਂਦਾ ਨਾਲ ਹੀ।
ਹਾਂਜੀ ਹਾਂਜੀ ਹਾਂਜੀ। ਹਾਂ, ਬੈਂਟੀਆਂ ਵਗੈਰਾ ਸਿਮ ਫੈਂਸ।
ਠੀਕ ਹੈ। ਤੇ ਠੀਕ ਹੈ, ਪੂਰਾ ਫੈਂਸੀ ਸਮਾਨ ਆ ਤੇ ਇਹ ਟੂਟੀਆਂ ਵਾਲਾ ਹੋ ਗਿਆ ਹਨਾ ਜੀ। ਤੇ ਇੱਧਰ ਆਪਣਾ ਇਲੈਕਟ੍ਰੋਨਿਕ ਦਾ ਸਮਾਨ ਵੀ ਸਾਰਾ ਮਿਲ ਜਾਂਦਾ ਆਪਾਂ ਤੋਂ ਜੀ।
ਹਾਂਜੀ ਬਾਈ। ਇਲੈਕਟ੍ਰਿਕ ਜਿਵੇਂ ਬਿਜਲੀ ਫਿਟਿੰਗ ਦਾ ਆ ਜਾਂਦਾ, ਟੂਟੀਆਂ ਦੀ ਸਾਰੀ ਫਿਟਿੰਗ ਆ ਜਾਂਦੀ ਆ, ਹਾਰਡਵੇਅਰ ਦੀ ਸਾਰੀ, ਜਿਵੇਂ ਮੰਨ ਲਓ ਆਪਾਂ ਹਾਰਡਵੇਅਰ ਦੀ ਫਿਟਿੰਗ ਵਗੈਰਾ ਲੱਗਦੀ ਹੈਗੀ ਹੈ ਨਾ ਘਰਾਂ ਦੇ ਵਿੱਚ, ਸਾਰੀ ਉਹ ਫੁੱਲ ਬਟਾ ਫੁੱਲ ਆਈਟਮ ਆ ਜਾਂਦੀ ਆ।
ਹਾਂਜੀ, ਠੀਕ ਹੈ, ਠੀਕ ਹੈ।
ਦੀਵਾਰਾਂ ਦੀ ਜਿਵੇਂ ਟੂਟੀ ਫਿਟਿੰਗ ਦਾ ਸਾਰਾ ਟੋਟਲ ਸਮਾਨ ਮਿਲ ਜਾਂਦਾ ਆਪਣੇ ਕੋਲੇ।
ਇੱਕ ਗੱਲ ਹੋਰ ਜਿਵੇਂ ਆਪਾਂ ਵਿੱਚ ਐਡ ਕਰੀਏ, ਜਿਵੇਂ ਤੁਹਾਡੇ ਕੋਲ ਸਮਾਨ ਆਉਂਦਾ, ਜਿਵੇਂ ਆਹ ਸੰਖ ਪਿਆ ਸਾਰਾ ਲਗਭਗ, ਪਹਿਲਾਂ ਤਾਂ ਤੁਹਾਡੀ ਕੋਸ਼ਿਸ਼ ਇਹੀ ਰਹਿੰਦੀ ਹੋਣੀ ਆ ਵੀ ਕੁਆਲਿਟੀ ਦਾ ਲੈ ਕੇ ਆਈਏ, ਵਧੀਆ ਲੈ ਕੇ ਆਈਏ।
ਹਾਂਜੀ, ਕੁਆਲਿਟੀ। ਹਾਂਜੀ ਹਾਂਜੀ। ਕੰਮ।
ਜੇ ਫੇਰ ਵੀ ਰੱਬ ਨਾ ਕਰੇ ਕਿਸੇ ਚੀਜ਼ ਦੇ ਵਿੱਚ ਕੋਈ ਕੰਪਲੇਂਟ ਆਉਂਦੀ ਆ ਤਾਂ ਉਹਦੀ ਸੁਣਵਾਈ ਦਾ ਕਿਵੇਂ ਆ ਜੀ ਆਪਣੇ?
ਹਾਂਜੀ। ਉਹਦੀ ਸੁਣਵਾਈ ਬਾਈ ਆਪਾਂ ਜੇ ਮੰਨ ਲਓ ਕੋਈ ਵੀ ਦਿੱਕਤ ਆਉਂਦੀ ਆ, ਪੂਰੀ ਪੇਮੈਂਟ ਵਾਪਸ ਦੇਵਾਂਗੇ ਅਗਲੇ ਨੂੰ।
ਠੀਕ ਹੈ। ਜੇ ਮੰਨ ਕੇ ਚਲੋ ਜਿਵੇਂ ਬੰਦਾ ਕੋਈ ਆ ਪੀਸ ਲੈ ਗਿਆ, ਪੀਸ ਦੇ ਵਿੱਚ ਕੋਈ ਕੰਪਲੇਂਟ ਆ ਗਈ ਤਾਂ ਪੀਸ ਵਾਪਸ ਹੋ ਕੇ ਨਵਾਂ ਮਿਲੂ।
ਹਾਂ, ਪੀਸ ਵਾਪਸ ਕਰਕੇ ਚੇਂਜ ਕਰਕੇ ਦੇਵਾਂਗੇ ਆਪਾਂ।
ਠੀਕ ਹੈ। ਪੀਸ
ਮੰਨ ਲਓ ਪਾਣੀ ਵਾਲੀ ਟੈਂਕੀ ਆ, ਪਾਣੀ ਵਾਲੀ ਟੈਂਕੀ ਦੀ ਵੀ ਆਪਣੇ ਕੋਲੇ ਪੰਜ ਸਾਲ ਦੀ ਫੁੱਲ ਗਰੰਟੀ ਆ।
ਠੀਕ ਹੈ,
ਜੇ ਮੰਨ ਲਾ ਅਗਲੇ ਦੇ ਕੋਈ ਵੀ ਟੈਂਕੀ ਮੰਨ ਲਾ ਕੋਈ ਲੀਕ ਸ਼ੀਕ ਕਰਦੀ ਹੈ ਜਾਂ ਕੁਝ ਵੀ ਹੁੰਦੀ ਆ, ਬਸ ਆਏ ਨਹੀਂ ਅਗਲੇ ਨੂੰ ਕਹਿਣਾ ਵੀ ਕੰਪਨੀ ਵਾਲੇ ਆਉਣਗੇ, ਬਸ ਪਹਿਲੀ ਧਰ ਜੋ ਨਵੀਂ ਲੈ ਜਾਓ।
ਠੀਕ ਹੈ। ਉਹ ਕੰਮ ਹੀ ਚੱਕਦਾ ਨਹੀਂ।
ਉਹ ਕੰਮ ਹੀ ਚੱਕਤਾ।
ਜਿਵੇਂ ਜ਼ਿਆਦਾਤਰ ਆਪਾਂ ਦੇਖਦੇ ਹਾਂ, ਜਿਵੇਂ ਮਿੱਤਰੋ ਆਪਾਂ ਕੋਈ ਚੀਜ਼ ਲੈ ਲਈ, ਉਦੋਂ ਬਾਅਦ ਚ ਐਂ ਹੁੰਦਾ ਵੀ ਕੰਪਨੀ ਆਊ, ਰਿਪੇਅਰ ਕਰਕੇ ਜਾਊ।
ਹਾਂ ਹਾਂ, ਉਹ ਕੰਮ ਹੀ ਚੱਕਤਾ ਆਪਾਂ।
ਤੇ ਇੱਥੇ ਤੁਹਾਡੀ ਜੇ ਕੋਈ ਕੰਪਲੇਂਟ ਆ, ਤੁਸੀਂ ਆਪਦੀ ਟੈਂਕੀ ਲਿਆਓ, ਉਹ ਧਰ ਜੋ, ਨਵੀਂ ਲੈ ਜਾਓ। ਤੇ ਜਿਹੜੀ ਪਾਣੀ ਵਾਲੀ ਟੈਂਕੀ ਆ, ਆਪਣੇ ਕੋਲ ਕਿੰਨੇ ਲੇਅਰਾਂ ਚ ਹੁੰਦੀ ਹੈ ਜੀ?
ਨਵੀਂ ਲੈ ਜਾਓ। ਆਪਣੇ ਕੋਲੇ ਤਿੰਨ ਲੇਅਰਾਂ 'ਚ, ਪੰਜ ਲੇਅਰਾਂ 'ਚ, ਸਿਕਸ ਲੇਅਰ 'ਚ ਸਾਰੀਆਂ ਮਿਲ ਜਾਂਦੀਆਂ।
ਠੀਕ ਆ, ਮਤਲਬ ਹਰੇਕ ਲੇਅਰ 'ਚ ਮਿਲ ਜੂ, ਤਿੰਨ 'ਚ, ਪੰਜ 'ਚ ਜਾਂ ਛੇ 'ਚ ਲੈ ਲਓ ਮਿੱਤਰੋ।
ਹਾਂ, ਸਾਰੀਆਂ ਲੇਅਰ 'ਚ ਮਿਲ ਜਾਣਗੀਆਂ।
ਤੇ ਇੱਕ ਗੱਲ ਹੋਰ, ਜਿਵੇਂ ਆਪਾਂ ਜ਼ਿਆਦਾਤਰ ਅਸੀਂ ਮਿਸਤਰੀ ਦੇਖਦੇ ਆ, ਜਿਵੇਂ ਸਮਾਨ ਆ ਆ ਗਿਆ ਆਪਣੇ ਮੋੜ ਹਨਾ, ਐਲਬੋ ਵਗੈਰਾ, ਜਿਵੇਂ ਇਹ ਜ਼ਿਆਦਾ ਕੁਆਂਟੀਟੀ ਦੇ ਵਿੱਚ ਲਿਖਦੇ ਨੇ, ਉਦੋਂ ਬਾਅਦ ਦੇ ਵਿੱਚ ਵਾਪਸੀ ਦਾ ਹੈਗਾ ਜੀ ਆਪਣੇ ਕੋਈ?
ਹਾਂਜੀ ਹਾਂਜੀ ਹਾਂਜੀ। ਹਾਂ, ਉਹਦੇ ਵਿੱਚ ਅਸੀਂ ਤਾਂ ਇਹ ਕਹਿੰਦੇ ਆ ਵੀ ਜੇ ਸਿੰਗਲ ਪੀਸ ਵੀ ਬਚ ਗਿਆ ਤਾਂ ਸਿੰਗਲ ਪੀਸ ਵੀ ਸਾਨੂੰ ਵਾਪਸ ਕਰਕੇ ਜਾਓ।
ਠੀਕ ਹੈ, ਠੀਕ ਹੈ। ਜੇ ਮੰਨ ਕੇ ਚਲੋ ਮਿੱਤਰੋ ਤੁਸੀਂ ਸਾਰਾ ਸਮਾਨ ਇਹ ਬਾਈ ਤੋਂ ਲੈ ਗਏ, ਜੇ ਕੋਈ ਇੱਕ ਪੀਸ ਵੀ ਬਚਦਾ ਤਾਂ ਉਹਦੀ ਵਾਪਸੀ ਤੁਹਾਡੀ ਉਨੇ ਰੇਟ ਦੇ ਵਿੱਚ ਹੋਊ ਜਿੰਨੇ 'ਚ ਤੁਸੀਂ ਲੈ ਕੇ ਜਾਓਗੇ।
ਪੈਪ ਦਾ ਅਸੀਂ ਤਾਂ ਇਹ ਕਹਿੰਦੇ ਆ ਗਾਹਕ ਨੂੰ ਵੀ ਜੇ ਇੱਕ ਫੁੱਟ ਦਾ ਟੋਟਾ ਵੀ ਆ, ਮੰਨ ਲਓ ਜਿਵੇਂ ਆਮ ਦੁਕਾਨਦਾਰ ਕਹਿ ਦਿੰਦਾ ਵੀ ਭਾਈ ਆਹ ਟੋਟਾ ਨਹੀਂ ਮੁੜਦਾ, ਅਸੀਂ ਕਹਿੰਦੇ ਜੇ ਛੇ ਇੰਚ ਦਾ ਪੈਪ ਵੀ ਬਚ ਗਿਆ, ਛੇ ਇੰਚ ਦਾ ਪੈਪ ਵੀ ਵਾਪਸ ਹੋ,
ਠੀਕ ਹੈ, ਹਾਂਜੀ ਹਾਂਜੀ। ਲੈ ਜੀ ਮਿੱਤਰੋ, ਆਹ ਸਭ ਤੋਂ ਵੱਡੀ ਗੱਲ ਆ, ਜਿਵੇਂ ਪੈਪ
ਔਰ ਜਿਹੜੇ ਰੇਟ ਤੇ ਲੈ ਕੇ ਗਿਆ ਉਸੇ ਰੇਟ ਤੇ ਵਾਪਸ ਹੋ, ਉਸੇ ਰੇਟ ਤੇ।
ਉਸੇ ਰੇਟ ਦੀ। ਇਹ ਸਭ ਤੋਂ ਵੱਡੀ ਗੱਲ ਆ ਮਿੱਤਰੋ, ਜਿਵੇਂ ਪੈਪ ਬੰਦੇ ਨੇ ਵਰਤ ਲਈ, ਜ਼ਿਆਦਾਤਰ ਦੇਖਦੇ ਆ ਵੀ ਬਚਤ ਰਹਿ ਜਾਂਦੀ ਆ ਪੈਪ ਦੇ ਵਿੱਚੋਂ ਤੇ ਉਹਦੀ ਵਾਪਸੀ ਹੋ ਜਾਂਦੀ ਆ, ਤੇ ਨਹੀਂ ਆਪਣੇ ਤਾਂ ਤੁਹਾਨੂੰ ਪਤਾ ਵੀ ਘਰਾਂ 'ਚ ਇੱਥੇ ਧਰਤੀ ਉੱਥੇ ਧਰਤੀ ਹੀ ਹੋਈ ਜਾਂਦਾ।
ਹਾਂਜੀ ਹਾਂਜੀ। ਹਾਂ, ਬਾਕੀ ਜਿਹੜਾ ਸਾਡੀ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ ਜਿੰਨਾ ਟੋਟਲ ਬਿੱਲ ਬਣ ਗਿਆ, ਟੋਟਲ ਬਿੱਲ ਤੇ ਦਸ ਪਰਸੈਂਟ ਲੈਸ ਵੀ ਦੇਵਾਂਗੇ।
ਹਾਂਜੀ, ਆ ਮਿੱਤਰੋ ਬਾਈ ਨੇ ਵੱਡਾ ਧਮਾਕਾ ਕਰਤਾ, ਦਸ ਪਰਸੈਂਟ ਲੈਸ ਹੋਊਗਾ ਟੋਟਲ ਬਿੱਲ ਦੇ ਵਿੱਚੋਂ ਜਿੰਨਾ ਸਮਾਨ ਤੁਸੀਂ ਬਾਈ ਤੋਂ ਲੈ ਕੇ ਜਾਓਗੇ। ਜਿਵੇਂ
ਬਸ ਇੱਕ ਵਾਰੀ ਸ਼ੇਅਰ ਵੀਡੀਓ ਦਿਖਾ ਦੇ ਅਗਲਾ।
ਕੱਲਾ ਸ਼ੇਅਰ ਵਾਲਾ ਬਟਨ ਦੱਬ ਕੇ ਸਕਰੀਨਸ਼ਾਟ ਮਾਰ ਕੇ ਬਾਈ ਦੇ ਦਿਖਾ ਦਿਓ ਵੀ ਅਸੀਂ ਆਹ ਵੀਡੀਓ ਦੇਖ ਕੇ ਆਏ ਆ। ਜਿਵੇਂ ਇਹ ਸੰਖ ਦੀ ਜਿਵੇਂ ਸ਼ੁਰੂ ਦੇ ਵਿੱਚ ਗੱਲ ਕਰੀ ਸੀ ਵੈਰਾਈਟੀ, ਆਪਾਂ ਇੱਧਰ ਨੂੰ ਇੱਧਰ ਮਾਰ ਲਈ ਕੈਮਰਾ, ਦੋ ਸੰਖ ਆ ਪਏ ਆ ਤੇ ਆਹ ਜਿਵੇਂ ਪਹਿਲਾਂ ਚੱਲਦੇ ਸੀ ਆਪਣੇ ਲੈਗ ਵਾਲੇ ਹਨਾ, ਆਹ ਸੰਖ ਆ ਗਏ।
ਹਾਂਜੀ ਹਾਂਜੀ।
ਤੇ ਬਾਕੀ ਟੂਟੀਆਂ ਦੇ ਵਿੱਚ ਕਿੰਨੀਆਂ ਕੁ ਵੈਰਾਈਟੀਆਂ ਹੁੰਦੀਆਂ ਨੇ ਜੀ ਆਪਣੇ ਕੋਲ?
ਟੂਟੀਆਂ ਦੇ ਵਿੱਚ ਵਾਧੂ ਵੈਰਾਈਟੀ ਆ ਬਾਈ, ਵੀਹ ਤੋਂ ਪੱਚੀ ਡਿਜ਼ਾਈਨ ਆਪਣੇ ਕੋਲੇ।
ਠੀਕ ਹੈ,
ਹਾਂ, ਬਸ ਅਗਲਾ ਨੈੱਟ ਤੇ ਕੱਢ ਕੇ ਫੋਟੋ ਲੈ ਆਵੇ ਵੀ ਆਹ ਟੂਟੀ ਲੈਣੀ ਆ, ਉਹ ਟੂਟੀ ਪੇਸ਼ ਕਰ ਦਾਂਗੇ ਅਗਲੇ ਦੇ ਮੂਹਰੇ।
ਠੀਕ ਹੈ। ਮਤਲਬ ਟੂਟੀਆਂ ਦੇ ਵਿੱਚ ਵੀ ਪੂਰੇ ਫੁੱਲ ਡਿਜ਼ਾਈਨ ਨੇ ਬਾਈ ਕੋਲ। ਬਾਕੀ ਇੱਧਰ ਕਸੀਆਂ ਵੀ ਪਈਆਂ ਹਨਾ ਸਾਈਡ ਤੇ।
ਹਾਂਜੀ ਹਾਂਜੀ।
ਤੇ ਇਹਨਾਂ ਦੇ ਵਿੱਚ ਕਿਵੇਂ ਜੀ ਗਾਰੰਟੀ ਗਰੰਟੀ ਦਾ ਹੁੰਦਾ ਕੋਈ ਪ੍ਰੋਸੈਸ ਟੂਟੀਆਂ ਦੇ ਵਿੱਚ ਜੀ?
ਇਹਨਾਂ ਦੇ ਵਿੱਚ ਬਾਈ ਜਿਹੜੀਆਂ ਬ੍ਰਾਂਡਡ ਕੰਪਨੀ ਦੀ ਕੋਈ ਵੀ ਟੂਟੀ ਲੈਂਦਾ ਬੰਦਾ, ਉਹਦੇ ਵਿੱਚ ਸੱਤ ਸਾਲ ਦੀ ਫੁੱਲ ਗਰੰਟੀ ਆ।
ਹਾਂਜੀ, ਠੀਕ ਹੈ,
ਸੱਤ ਸਾਲ 'ਚ ਟੂਟੀ ਦੀ ਪਾਲਸ ਖਰਾਬ ਹੋ ਗਈ ਤਾਂ ਉਹ ਬਦਲ ਪੀਸ ਟੂ ਪੀਸ ਬਦਲ ਕੇ ਦੇਵਾਂਗੇ।
ਹਾਂਜੀ, ਠੀਕ ਹੈ। ਜਿਵੇਂ ਆਹ ਪਾਲਸ ਹੈਗੀ ਚਮਕੀ ਜਾਂਦੀ ਹੈ ਜੀ, ਇਹ ਵੀ ਉਹ ਖਰਾਬ ਹੋ ਗਈ।
ਹਾਂ, ਜੇ ਖਰਾਬ ਹੋ ਗਈ ਸੱਤ ਸਾਲਾਂ 'ਚ ਤਾਂ ਪੀਸ ਬਦਲ ਕੇ ਨਵਾਂ ਦੇਵਾਂਗੇ ਅਗਲੇ ਨੂੰ।
ਹਾਂਜੀ, ਲੈ ਮਿੱਤਰੋ ਪੀਸ ਬਦਲ ਕੇ ਮਿਲ ਜੂ। ਤੇ ਬਾਕੀ ਆ ਸ਼ਾਵਰ ਆ ਗਏ ਤਾਂ ਹਲਦੇ ਹਨਾ।
ਹਾਂ, ਬਾਕੀ ਸਾਰੀਆਂ ਜਿੰਨੀਆਂ ਇਹ ਕੰਪਨੀਆਂ ਨੇ, ਸਭ ਦੀ ਆਨਲਾਈਨ ਕੰਪਨੀ ਦੀ ਗਰੰਟੀ ਆ।
ਹਾਂਜੀ
ਬਸ ਟੋਲ ਫ੍ਰੀ ਨੰਬਰ ਤੇ ਫੋਨ ਮਾਰੋ, ਕੰਪਨੀ ਦਾ ਬੰਦਾ ਘਰੇ ਆ ਕੇ ਲੋਡ ਕਰਕੇ ਜਾਊ, ਆਪਾਂ ਨੂੰ ਪੀਸ ਖੋਲਣ ਦੀ ਵੀ ਲੋੜ ਨਹੀਂ।
ਹਾਂਜੀ, ਠੀਕ ਹੈ। ਤੇ ਇਹ ਮਿੱਤਰੋ ਜਿਵੇਂ ਕਹਿ ਦਈਏ ਆਪਾਂ ਘਰ ਦੇ ਵਿੱਚੋਂ ਮਿਸਤਰੀ, ਜਿਵੇਂ ਸਟਾਰਟਿੰਗ ਦੇ ਵਿੱਚ ਵੀ ਮੈਂ ਗੱਲ ਕਹੀ ਸੀ ਵੀ ਮਿਸਤਰੀ ਵਗ ਗਿਆ, ਟੂਟੀਆਂ ਵਾਲਾ ਆ ਗਿਆ ਤੇ ਇੱਕ ਇਲੈਕਟ੍ਰੀਸ਼ਨ ਆ ਗਿਆ ਹਨਾ, ਦੋ ਬੰਦੇ ਆਉਂਦੇ ਆ ਤੇ ਉਹਨਾਂ ਦੀ ਲੋੜਾਂ ਦੀ ਪੂਰਤੀ ਖਾਤਰ ਬੰਦੇ ਨੂੰ ਬਾਹਲੇ ਪਾਸੇ ਭੱਜਣਾ ਪੈਂਦਾ ਵੀ ਯਾਰ ਉਧਰਲੀ ਦੁਕਾਨ ਤੋਂ ਲੈ ਲਈਏ ਸਮਾਨ, ਉਧਰੋਂ ਲੈ ਲਈਏ ਹਨਾ।
ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਤੇ ਇਹ ਉਹ ਸ਼ੌਪ ਆ ਗਈ ਜਿੱਥੇ ਆਪਾਂ ਇਸ ਵਕਤ ਖੜੇ ਆ, ਜਿਵੇਂ ਫੈਕਟਰੀ ਵਾਲਾ ਕੰਮ ਆ ਬਾਈ ਕੋਲ, ਪਲੰਬਰ ਦਾ ਸਾਰਾ ਸਮਾਨ ਮਿਲ ਜੂ, ਇਲੈਕਟ੍ਰੀਸ਼ਨ ਦਾ ਸਾਰਾ ਸਮਾਨ ਮਿਲ ਜੂ।
ਹਾਂ ਹਾਂ। ਹਾਂਜੀ ਹਾਂਜੀ।
ਚਾਹੇ ਮੰਨ ਲਓ ਫੀਟਿੰਗ ਵਾਲੀਆਂ ਪਾਈਪਾਂ ਤੋਂ ਲਾ ਕੇ ਦੂਜੀਆਂ ਪਾਣੀ ਵਾਲੀਆਂ ਪਾਈਪਾਂ ਵੀ ਬਾਈ ਕੋਲ ਪਈਆਂ, ਤੇ ਇੱਧਰ ਵੀ ਇਹਦੇ ਵਿੱਚ ਵੀ ਕਈ ਵੈਰਾਈਟੀਆਂ ਨੇ, ਹਨਾ?
ਹਾਂ ਹਾਂ, ਬਾਕੀ ਜਿਵੇਂ ਘਰਾਂ ਦੇ ਵਿੱਚ ਆਪਣੇ ਲੋਕਾਂ ਦੇ ਮੱਛੀ ਮੋਟਰਾਂ ਪਾਈਆਂ ਪਈਆਂ, ਕਿਸੇ ਨੇ ਮੋਟਰ ਡੂੰਘੀ ਕਰਨੀ ਆ, ਉਹਦੀਆਂ ਪਾਈਪਾਂ ਵੀ ਹੈਗੀਆਂ, ਮੋਟਰਾਂ ਦੀਆਂ ਤਾਰਾਂ ਵੀ ਆ ਆਪਣੇ ਕੋਲੇ।
ਹਾਂਜੀ ਹਾਂਜੀ, ਠੀਕ ਹੈ
ਬਾਕੀ ਜਿਵੇਂ ਆਪਾਂ ਨੂੰ ਰੂਟੀਨ ਵਰਕ ਪਿੰਡਾਂ ਦੇ ਵਿੱਚ ਕੋਈ ਮੱਝਾਂ ਵਾਲੇ ਸੰਗਲਾਂ ਦੀ ਲੋੜ ਪੈ ਗਈ, ਮੱਝਾਂ ਬੰਨਣ ਵਾਲੇ ਕੁੰਡਿਆਂ ਦੀ ਲੋੜ ਪੈ ਗਈ, ਉਹ ਵੀ ਅਸੀਂ ਦਿੰਦੇ ਆ।
ਠੀਕ ਹੈ
ਸਭ ਕੁਝ, ਸਾਰਾ ਕੁਛ ਹੀ ਇੱਕ ਜਗ੍ਹਾ ਤੇ ਆਪਾਂ ਲੈ ਆਂਦਾ।
ਠੀਕ ਹੈ, ਸਾਰਾ ਕੁਝ ਹੀ ਮਿਲ ਜਾਂਦਾ ਹੈ। ਠੀਕ ਹੈ, ਇੱਕ ਜਗ੍ਹਾ ਦੇ ਉੱਤੋਂ ਮਿੱਤਰੋ ਸਾਰਾ ਕੁਝ ਮਿਲ ਜੂ ਤੁਹਾਨੂੰ। ਪੱਖੋ ਕੈਂਚੀਆਂ, ਤਪਾ ਰੋਡ, ਪੱਟੀ ਹੱਡੀਆਂ ਵਾਲੇ ਦੇ ਸਾਹਮਣੇ ਬਾਈ ਦੀ ਸ਼ੌਪ ਆ, ਤੇ ਇੱਥੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ। ਤੇ ਜਿੰਨਾ ਸਮਾਨ ਆ ਮਿਲੂ ਵੀ ਕੁਆਲਿਟੀ ਦਾ, ਤੇ ਲਾਂਭੇ ਵਾਲਾ ਕੰਮ ਹੈ ਨਹੀਂ, ਤੇ ਆਪਣੇ ਪੇਜ ਦੀ ਜ਼ਿੰਮੇਵਾਰੀ ਪੂਰੀ ਫੁੱਲ ਆ। ਜਿਹੜੀ ਚੀਜ਼ ਲੈ ਕੇ ਜਾਓਗੇ ਪੂਰੀ ਕੁਆਲਿਟੀ ਦੀ ਮਿਲੂਗੀ।
ਹਾਂਜੀ
ਤੇ ਬਾਕੀ ਸਮਾਨ ਪੂਰਾ ਫੁੱਲ ਪਿਆ ਬਾਈ ਕੋਲ, ਇੱਧਰ ਪਰ ਮੋੜ ਘੋੜ ਸਾਰਾ ਕੁਝ ਹੀ ਮਿਲ ਜੂਗਾ। ਤੇ ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਤੁਸੀਂ ਦਸ ਪਰਸੈਂਟ ਡਿਸਕਾਊਂਟ ਲੈਣਾ, ਹਨਾ?
ਹਾਂ, ਸ਼ੇਅਰ ਕਰਕੇ ਆਉਂਗੇ ਦਸ ਪਰਸੈਂਟ ਟੋਟਲ ਬਿੱਲ ਤੇ ਦਸ ਪਰਸੈਂਟ ਲੈਸ ਦੇਵਾਂਗੇ।
ਠੀਕ ਹੈ, ਕਰ ਦਿਓ ਮਿੱਤਰੋ ਦੱਬ ਕੇ ਵੀਡੀਓ ਨੂੰ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ ਬਹੁਤ।